ਪੰਜਾਬ ਕੇਸਰੀ jagbani ਟੀਵੀ ਨਾਲ ਜੁੜੇ ਹੋ, ਮੈਂ ਹਾਂ ਪ੍ਰਕਾਸ਼ ਸ਼ਰਮਾ। ਇਸ ਵੇਲੇ ਅਸੀਂ ਮਲੇਰਕੋਟਲਾ ਦੀ ਅ, ਅ, ਈਦਗਾਹ ਵਿਖੇ ਖੜੇ ਹਾਂ ਤੇ ਤੁਹਾਨੂੰ ਦੱਸ ਦਈਏ ਕਿ ਪੂਰੇ ਏਸ਼ੀਆ ਦੀ ਜਿਹੜੀ ਇਹ ਸਭ ਤੋਂ ਵੱਡੀ ਈਦਗਾਹ ਹੈ ਤੇ ਜਿੱਥੇ ਈਦ ਉਲ ਫਿਤਰ ਦੇ ਮੌਕੇ ਕੱਲ ਮੁਸਲਿਮ ਭਾਈਚਾਰੇ ਦੇ ਵੱਲੋਂ ਇੱਥੇ ਨਮਾਜ਼ ਅਦਾ ਕੀਤੀ ਜਾਣੀ ਹੈ। ਤੇ ਸੂਤਰਾਂ ਦੇ ਹਵਾਲੇ ਤੋਂ ਖਬਰ ਇਹ ਵੀ ਆ ਰਹੀ ਹੈ ਕਿ ਅ, ਮੁੱਖ ਮੰਤਰੀ ਪੰਜਾਬ ਭਗਵੰਤ ਸਿੰਘ ਮਾਨ ਨੇ ਜਿਹੜੇ ਉਹ ਮੁਸਲਿਮ ਭਾਈਚਾਰੇ ਦੇ ਨਾਲ ਆਪਣਾ ਈਦ ਦਾ ਜਿਹੜਾ ਪਵਿੱਤਰ ਤਿਉਹਾਰ ਹੈ ਉਹਨੂੰ ਮਨਾਉਣ ਦੇ ਲਈ ਹਰ ਸਾਲ ਦੀ ਤਰ੍ਹਾਂ ਇੱਥੇ ਆ ਰਹੇ ਨੇ। ਦੱਸ ਦਈਏ ਕਿ ਡੀਸੀ ਮਲੇਰਕੋਟਲਾ ਅ, ਵਿਰਾਜ ਐਸ ਤਿੜਕੇ, ਅ, ਜਿਨ੍ਹਾਂ ਨੇ ਸਖਤ ਹਦਾਇਤਾਂ ਕੀਤੀਆਂ ਨੇ ਕਿ ਜੋ ਵੀ ਇੱਥੇ ਅਧੂਰੇ ਕੰਮ ਨੇ ਉਹਨਾਂ ਨੂੰ ਜਲਦ ਤੋਂ ਜਲਦ ਪੂਰਾ ਕਰ ਦਿੱਤੇ। ਜ਼ਿਲ੍ਹਾ ਪੁਲਿਸ ਮੁਖੀ ਗਗਨਜੀਤ ਸਿੰਘ ਦੀ ਰਹਿਨੁਮਾਈ ਹੇਠ ਅੱਜ ਇੱਥੇ ਜਿਹੜਾ ਇੱਕ ਦੌਰਾ ਵੀ ਕੀਤਾ ਗਿਆ ਸੀ ਤੇ ਉਸ ਤੋਂ ਬਾਅਦ ਦੱਸ ਦਈਏ ਕਿ ਜਿਹੜੇ ਅਧੂਰੇ ਕਾਰਜ ਨੇ ਉਹਨਾਂ ਨੂੰ ਵੀ ਜਲਦੀ ਤੋਂ ਜਲਦੀ ਪੂਰੇ ਕਰਨ ਦੀਆਂ ਸਖਤ ਹਦਾਇਤਾਂ ਨੇ ਜੋ ਡੀਸੀ ਮਲੇਰਕੋਟਲਾ ਦੇ ਵੱਲੋਂ ਦਿੱਤੀਆਂ ਗਈਆਂ ਨੇ। ਦੱਸ ਦਈਏ ਕਿ ਅ, ਜੋ ਵੀ ਇੱਥੇ ਬੈਰੀਕੇਟਿੰਗ ਦਾ ਕੰਮ ਹੈ, ਫਿਲਹਾਲ ਕੱਲ ਈਦ ਦੇ ਪਵਿੱਤਰ ਤਿਉਹਾਰ ਦੇ ਮੌਕੇ ਹੈ ਜਿਹੜਾ ਅ, ਇੱਥੇ ਨਿਰਵਿਘਨ ਬਿਜਲੀ, ਪਾਣੀ ਦੀ ਸਪਲਾਈ ਤੇ ਹੋਰ ਜੋ ਸਹੂਲਤਾਂ ਨੇ ਲੋੜੀਂਦੀਆਂ ਅ, ਉਹਨਾਂ ਨੂੰ ਯਕੀਨੀ ਬਣਾਉਣ ਦੀ ਅ, ਗੱਲ ਕੀਤੀ ਹੋਈ ਹੈ। ਤੇ ਦੇਖ ਸਕਦੇ ਹੋ ਕਿ ਅ, ਇਸ ਵੇਲੇ ਜਿਹੜੀ ਅ, ਬੜੀ ਇੱਥੇ ਚਹਿਲ ਪਹਿਲ ਹੈ ਤੇ ਕੱਲ੍ਹ ਨੂੰ ਮੁਸਲਿਮ ਭਾਈਚਾਰਾ ਹੈ ਜਿਹੜਾ ਉਹ ਇੱਥੇ ਆਪਣਾ ਈਦ ਉਲ ਫਿਤਰ ਦਾ ਜਿਹੜਾ ਪਵਿੱਤਰ ਤਿਉਹਾਰ ਹੈ ਉਸ ਨੂੰ ਮਨਾਉਣ ਦੇ ਲਈ ਇੱਥੇ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਇਕੱਤਰ ਹੋਣਗੇ। ਅ, ਚਾਹੇ ਹਿੰਦੂ ਹੋਵੇ, ਸਿੱਖ ਹੋਵੇ ਜਾਂ ਅ, ਮੁਸਲਮਾਨ ਭਰਾ ਨੇ, ਸਰਬ ਸਾਂਝੇ ਤੌਰ ਤੇ ਇੱਥੇ ਅ, ਜਿਹੜਾ ਈਦ ਦਾ ਪਵਿੱਤਰ ਤਿਉਹਾਰ ਮਨਾਉਣਗੇ। ਤੇ ਦੱਸ ਦਈਏ ਕਿ ਏਸ਼ੀਆ ਦੀ ਸਭ ਤੋਂ ਅ, ਵੱਡੀ ਜਿਹੜੀ ਈਦਗਾਹ ਹੈ ਮਲੇਰਕੋਟਲਾ, ਤੇ ਇੱਥੇ ਜਿਹੜਾ ਕੱਲ ਨੂੰ ਈਦ ਉਲ ਫਿਤਰ ਦਾ ਫਿਤਰ ਦਾ ਜਿਹੜਾ ਪਵਿੱਤਰ ਤਿਉਹਾਰ ਹੈ ਉਹ ਮਨਾਇਆ ਜਾਵੇਗਾ। ਫਿਲਹਾਲ ਜਿਹੜੇ ਸੁਰੱਖਿਆ ਦੇ ਪ੍ਰਬੰਧ ਨੇ, ਪੁਲਿਸ ਪ੍ਰਸ਼ਾਸਨ ਦੇ ਵੱਲੋਂ ਬੈਰੀਕੇਟਿੰਗ ਕੀਤੀ ਹੋਈ ਹੈ ਤੇ ਸੁਰੱਖਿਆ ਦੇ ਵੀ ਪੁਖਤਾ ਇੰਤਜ਼ਾਮ ਕੀਤੇ ਹੋਏ ਨੇ। ਅ, ਪੁਲਿਸ ਪ੍ਰਸ਼ਾਸਨਿਕ ਅਧਿਕਾਰੀ ਨੇ ਜਿਹੜੇ ਉਹ ਆਪਣੀ ਡਿਊਟੀ ਹੈ ਬੜੀ ਤਨਦੇਹੀ ਦੇ ਨਾਲ ਇੱਥੇ ਨਿਭਾ ਰਹੇ ਨੇ। ਡੀਸੀ ਮਲੇਰਕੋਟਲਾ ਦੇ ਸਖਤ ਹਦਾਇਤਾਂ ਨੇ ਕਿ ਕੱਲ ਦੀ ਡੇਟ ਦੇ ਵਿੱਚ ਜਦੋਂ ਈਦ ਦਾ ਤਿਉਹਾਰ ਇੱਥੇ ਮਨਾਇਆ ਜਾਊਗਾ, ਨਮਾਜ਼ ਅਦਾ ਕੀਤੀ ਜਾਊਗੀ ਤੇ ਨਿਰਵਿਘਨ ਬਿਜਲੀ, ਬੈਰੀਗੇਟਿੰਗ, ਆਉਣ ਜਾਣ ਵਾਲੇ ਅ, ਸ਼ੱਕੀ ਵਾਹਨਾਂ ਦੀ ਚੈਕਿੰਗ ਹੈ ਜਿਹੜੀ ਤੇ ਅ, ਬਿਜਲੀ ਸਪਲਾਈ, ਪੀਣ ਵਾਲਾ ਪਾਣੀ, ਜੋ ਵੀ ਲੋੜੀਂਦੀਆਂ ਸਹੂਲਤਾਂ ਨੇ ਉਹਨਾਂ ਦੀਆਂ ਸਖਤ ਹਦਾਇਤਾਂ ਦਾ ਪਾਲਣ ਕਰਨਾ ਜ਼ਰੂਰੀ ਹੈ। ਤੇ ਇਹ ਏਸ਼ੀਆ ਦੀ ਸਭ ਤੋਂ ਅ, ਵੱਡੀ ਜਿਹੜੀ ਈਦਗਾਹ ਹੈ, ਇੱਥੇ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਕੱਲ ਨੂੰ ਮੁਸਲਿਮ ਭਾਈਚਾਰਾ ਇਕੱਤਰ ਹੋਵੇਗਾ ਤੇ ਆਪਣਾ ਪਵਿੱਤਰ ਤਿਉਹਾਰ ਜਿਹੜਾ ਉਹ ਮਨਾਵੇਗਾ। ਕੈਮਰਾ ਪਰਸਨ ਚਮਕੌਰ ਸਿੰਘ ਦੇ ਨਾਲ jagbani ਪੰਜਾਬ ਕੇਸਰੀ ਲਈ ਮਲੇਰਕੋਟਲਾ ਤੋਂ ਮੈਂ ਪ੍ਰਕਾਸ਼ ਸ਼ਰਮਾ।